ਕਪੂਰਥਲਾ ਦੇ ਪਿੰਡ ਖੀਰਾਂਵਾਲੀ ਦੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਲੰਗਰ ਹਾਲ ਵਿਖੇ ਅੱਜ ਸਵਰਗਵਾਸੀ ਸਰਦਾਰਨੀ ਦਲਵੀਰ ਕੌਰ ਦੀ ਯਾਦ ਵਿੱਚ ਸੰਧਰ ਅਤੇ ਭੰਡਾਲ ਪਰਿਵਾਰ ਵੱਲੋਂ ਹਰਦੀਪ ਸਿੰਘ ਦੀਪਾ USA ਤੇ ਹਰਪ੍ਰੀਤ ਸਿੰਘ ਹੈਪੀ USA ਨੇ ਅੱਖਾਂ ਦਾ ਮੁਫਤ ਆਪਰੇਸ਼ਨ ਅਤੇ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਪਿਊਸ਼ ਸੂਦ ਵੱਲੋਂ ਆਪਣੀ ਟੀਮ ਨਾਲ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਅਤੇ ਲੋੜਵੰਦ ਮਰੀਜ਼ਾਂ ਦੇ ਮੁਫਤ ਲੈਂਸ ਵੀ ਪਾਏ ਜਾਣਗੇ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰਨੀ ਦਲਬੀਰ ਕੌਰ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਪਿੰਡ ਖੀਰਾਵਾਲ ਵਿਖੇ ਜੋ ਸੰਦਰ ਪਰਿਵਾਰ ਤੇ ਭੰਡਾਲ ਪਰਿਵਾਰ ਵੱਲੋਂ ਸਾਡੇ ਵੀਰ ਹੈਪੀ ਤੇ ਦੀਪੇ ਵੀਰ USA ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਅੱਖਾਂ ਦਾ ਕੈਂਪ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਸੈਂਕੜੇ ਮਰੀਜ਼ ਇਸ ਕੈਂਪ ਦਾ ਅੱਗੇ ਵੀ ਲਾਹਾ ਲੈਂਦੇ ਨੇ ਤੇ ਇਸ ਸਾਲ ਵੀ ਲਾਹਾ ਲੈ ਰਹੇ ਨੇ। ਡਾਕਟਰ ਪਿਊਸ਼ ਗੋਇਲ ਜਲੰਧਰ ਤੋਂ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਚੈੱਕਅਪ ਕੀਤਾ ਜਾ ਰਿਹਾ, ਆਪਰੇਸ਼ਨ ਤੇ ਲੈਂਸ, ਅੱਖਾਂ ਦਾ ਜਿਹੜਾ ਚੈੱਕਅਪ ਹੈਗਾ, ਉਹ ਸਾਰੇ ਦਾ ਸਾਰਾ ਫ੍ਰੀ ਸਮੇਤ ਐਨਕਾਂ ਕੀਤਾ ਜਾ ਰਿਹਾ। ਸਾਰਾ ਹੀ ਅਸੀਂ ਇਸ ਉਪਰਾਲੇ ਦਾ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਸੰਦਰ ਪਰਿਵਾਰ ਦਾ ਤੇ ਭੰਡਾਲ ਪਰਿਵਾਰ ਦਾ, ਸਾਡੇ ਵੀਰ ਹੈਪੀ ਤੇ ਦੀਪੇ ਵੀਰ ਦਾ ਜੋ ਇਹ ਉਪਰਾਲਾ ਹੈ, ਉਹਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਵੀਰਾਂ ਵੱਲੋਂ ਇਸ ਕੀਤਾ ਜਾ ਰਿਹਾ ਹੈ, ਉਪਰਾਲਾ ਕੀਤਾ ਜਾ ਰਿਹਾ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਆਪਣੇ ਲੋੜਵੰਦ ਜਿੰਨੇ ਵੀ ਮਰੀਜ਼ ਹੈਗੇ ਨੇ, ਉਹ ਜ਼ਰੂਰ ਇੱਥੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਦੀਪ ਕੌਰ, ਹਰਦੀਪ ਦੀ ਸਿਸਟਰ, ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਸਰਦਾਰਨੀ ਦਲਵੀਰ ਕੌਰ ਦੀ ਯਾਦ ਵਿੱਚ ਜਿਹੜਾ ਕੈਂਪ ਲਗਾਇਆ ਜਾਂਦਾ ਵਾ, ਬਹੁਤ ਵਧੀਆ ਹੁੰਗਾਰਾ ਮਿਲਦਾ ਸਾਨੂੰ। ਜਿਹੜੀ ਸੰਗਤਾਂ ਇੱਥੇ ਆਉਂਦੀਆਂ ਵਾ, ਲੈਂਸ ਪਵਾਉਂਦੀਆਂ ਵਾ, ਫ੍ਰੀ ਸਾਰਾ ਕੁਝ ਦਿੱਤਾ ਜਾਂਦਾ ਉਹਨਾਂ ਨੂੰ। ਤੇ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਹੀ ਸਾਨੂੰ ਹੁੰਗਾਰਾ ਮਿਲਦਾ ਕਿ ਸੰਗਤਾਂ ਵੱਧ ਤੋਂ ਵੱਧ ਆਉਂਦੀਆਂ ਜਿਹੜੀਆਂ ਇੱਥੇ ਆਪਰੇਸ਼ਨ ਕਰਵਾਉਣ ਨੂੰ। ਤੇ ਮੈਂ ਇਹੀ ਅਰਦਾਸ ਕਰਦੀ ਹਾਂ, ਵਾਹਿਗੁਰੂ ਮੇਰੇ ਭਰਾਵਾਂ ਦੀ ਇੱਦਾਂ ਲੰਬੀ ਉਮਰ ਕਰੇ, ਉਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਇਦਾਂ ਹੀ ਹਰ ਸਾਲ ਦੀ ਤਰ੍ਹਾਂ ਕੈਂਪ ਲੱਗਦੇ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਬੱਚੇ ਬਾਹਰ ਬੈਠੇ ਆ, ਉਹਨਾਂ ਨੇ ਆਪਦੀ ਮਾਤਾ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਜੋ ਕਿ ਸਦੀਵੀਂ ਵਿਛੋੜ ਗਏ ਸੀ, ਕਿਸੇ ਵੇਲੇ ਬਹੁਤ ਧੱਕਾ ਲੱਗਾ। ਅੱਜ ਚਲੋ ਆਪਦੇ ਪਰਮਾਤਮਾ ਨੇ ਉਹਨਾਂ ਤੇ ਮਿਹਰ ਕੀਤੀ ਆ, ਉਹ ਆਪਦੀ ਮਾਤਾ ਦਾ ਸੋਗ ਮਨਾਉਂਦੇ ਆ, ਦਿਨ ਯਾਦ ਕਰਦੇ ਆ। ਅਸੀਂ ਬਹੁਤ ਉਹਨਾਂ ਤੋਂ ਖੁਸ਼ ਹਾਂ ਤੇ ਇਲਾਕੇ ਦੇ ਵਿੱਚ ਉਹ ਜਿਹੜਾ ਕੈਂਪ ਲਾਉਂਦੇ ਆ ਤੇ ਬਹੁਤ ਜ਼ਿਆਦਾ ਮਰੀਜ਼ ਜਿਹੜੇ ਆਉਂਦੇ ਆ, ਆਪਣਾ ਸਹਿਯੋਗ ਨਾਲ ਫਾਇਦਾ ਲੈਂਦੇ ਆ। ਇਸ ਲਈ ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ, ਦਿਨੋਂ ਰਾਤ ਦਿਨ ਰਾਤ, ਰਾਤ ਚੌਗੁਣੀ ਤਰੱਕੀ ਕਰਨ ਤੇ ਗਾਂਹ ਵਾਸਤੇ ਸੱਚਾ ਪਾਤਸ਼ਾਹ ਉਹਨਾਂ ਦੀ ਲੰਬੀ ਜ਼ਿੰਦਗੀ ਕਰੇ ਤੇ ਉਹਨਾਂ ਦੇ ਮਿਹਰ ਭਰੇ ਹੱਥ ਰੱਖੇ। ਹਰ ਮੈਦਾਨ ਫਤਿਹ ਕਰੇ, ਚੜ੍ਹਦੀ ਕਲਾ। ਵਾਹਿਗੁਰੂ ਖਾਲਸਾ,
ਵਾਹਿਗੁਰੂ। ਸਤਿ ਸ੍ਰੀ ਅਕਾਲ।